ਸਾਕਾ nakodar ਦੇ ਸ਼ਹੀਦਾਂ ਭਾਈ ਰਵਿੰਦਰ ਸਿੰਘ ਜੀ, ਭਾਈ ਝਿਲਮਣ ਸਿੰਘ ਜੀ, ਭਾਈ ਬਲਧੀਰ ਸਿੰਘ ਜੀ ਅਤੇ ਭਾਈ ਹਰਮਿੰਦਰ ਸਿੰਘ ਜੀ ਦਾ 39ਵਾਂ ਸ਼ਹੀਦੀ ਦਿਹਾੜਾ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਫਰੀਮੌਂਟ ਵਿਖੇ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਗਿਆ, ਜਿਸ ਵਿੱਚ ਬੇ ਏਰੀਆ ਦੀ ਸੰਗਤ ਵੱਲੋਂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਕੇ ਸ਼ਹੀਦ ਸਿੰਘਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਅਮਰੀਕਨ ਕਾਂਗਰਸ ਮੈਂਬਰ ਜਿਮੀ ਪਨੇਟਾ ਵੱਲੋਂ ਸਾਕਾ nakodar ਦੇ ਸ਼ਹੀਦਾਂ ਨੂੰ ਯੂਐਸ ਕਾਂਗਰਸ ਦੇ ਸਦਨ ਵਿੱਚ ਸ਼ਰਧਾਂਜਲੀ ਦੇਣ ਤੇ ਸਾਕਾ nakodar ਦੀ ਨਾਇਨਸਾਫ਼ੀ ਤੇ ਪੁਲਿਸ ਵੱਲੋਂ ਬੇਗੁਨਾਹ ਨਿਹੱਥੇ ਸਿੰਘਾਂ ਦੇ ਕਤਲਾਂ ਦਾ ਮੁੱਦਾ ਅਮਰੀਕੀ ਪ੍ਰਤੀਨਿਧੀ ਸਦਨ ਵਿੱਚ ਗੰਭੀਰਤਾ ਨਾਲ ਚੁੱਕਣ ਲਈ ਉਹਨਾਂ ਦਾ ਸਿੱਖ ਕੌਮ ਵੱਲੋਂ ਧੰਨਵਾਦ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ 100 ਸਾਲਾ ਬਰਸੀ ਮੌਕੇ 2021 ਵਿੱਚ ਅਮਰੀਕਨ ਕਾਂਗਰਸ ਵੱਲੋਂ ਯੂਐਸ ਕਾਂਗਰਸ ਦੇ ਸਦਨ ਵਿੱਚ ਸ਼ਰਧਾਂਜਲੀ ਦਿੱਤੀ ਗਈ ਸੀ। ਸੰਗਤਾਂ ਵੱਲੋਂ California assembly member doctor Jasmeet Kaur Bains ਦਾ ਵੀ ਧੰਨਵਾਦ ਕੀਤਾ ਗਿਆ, ਜਿਨ੍ਹਾਂ ਨੇ ਸਾਕਾ nakodar ਦੇ 38ਵੇਂ ਸ਼ਹੀਦੀ ਦਿਹਾੜੇ ਮੌਕੇ ਗੁਰਦੁਆਰਾ ਸਾਹਿਬ ਫਰੀਮੌਂਟ ਵਿਖੇ ਸੰਗਤਾਂ ਤੇ ਸ਼ਹੀਦ ਪਰਿਵਾਰਾਂ ਨਾਲ ਕੀਤਾ ਵਾਅਦਾ ਨਿਭਾਉਂਦਿਆਂ 13 ਜੂਨ 2024 ਨੂੰ ਕੈਲੀਫੋਰਨੀਆ ਦੀ ਸੂਬਾ ਅਸੈਂਬਲੀ ਵਿੱਚ 4 ਫਰਵਰੀ ਨੂੰ ਹਰ ਸਾਲ ਕੈਲੀਫੋਰਨੀਆ ਸੂਬੇ ਵਿੱਚ ਸਾਕਾ nakodar ਦਿਵਸ ਵਜੋਂ ਮਨਾਉਣ ਦਾ ਮਤਾ ਸਰਬਸੰਮਤੀ ਨਾਲ ਪਾਸ ਕਰਵਾਇਆ। ਇਸ ਤੋਂ ਪਹਿਲਾਂ ਡਾਕਟਰ ਬੈਂਸ ਵੱਲੋਂ 1984 ਸਿੱਖ ਨਸਲਕੁਸ਼ੀ ਦਾ ਮਤਾ ਵੀ ਕੈਲੀਫੋਰਨੀਆ ਦੀ ਸੂਬਾ ਅਸੈਂਬਲੀ ਵਿੱਚ ਪਾਸ ਕਰਵਾਇਆ ਜਾ ਚੁੱਕਾ ਹੈ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿੱਚ 7 ਸ਼ਹੀਦ ਸਿੰਘਾਂ ਸ਼ਹੀਦ ਭਾਈ ਅਵਤਾਰ ਸਿੰਘ ਬ੍ਰਹਮਾ, ਸ਼ਹੀਦ ਭਾਈ ਜੁਗਰਾਜ ਸਿੰਘ, ਭਾਈ ਗੁਰਸਾਹਿਬ ਸਿੰਘ ਚੰਗਿਆੜਾ, ਸ਼ਹੀਦ ਭਾਈ ਬਲਵੀਰ ਸਿੰਘ ਰਾਏਪੁਰ, ਸ਼ਹੀਦ ਭਾਈ ਅਜੀਤਪਾਲ ਸਿੰਘ ਹੁਸ਼ਿਆਰਪੁਰ ਅਤੇ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ। ਅੱਜ ਕੈਨੇਡਾ ਦੇ ਅਲਬਰਟਾ ਸੂਬੇ ਦੇ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਕੈਲਗਰੀ ਵਿਖੇ ਵੀ ਸਾਕਾ nakodar ਦੇ ਸ਼ਹੀਦਾਂ ਦਾ 39ਵਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਸਾਧ ਸੰਗਤ ਜੀ, ਫਰਵਰੀ ਦਾ ਮਹੀਨਾ, ਹੁਣੇ ਆਪਾਂ ਭਾਈ ਸਾਹਿਬ ਤੋਂ ਵੱਡੇ ਘੱਲੂਘਾਰੇ ਦੀ ਕਹਾਣੀ ਸੁਣੀ ਹੈ ਤੇ ਇਹੀ ਫਰਵਰੀ ਦਾ ਮਹੀਨਾ ਹੈ ਜਿਹਦੇ ਚ ਸਾਕਾ nakodar ਵਾਪਰਦਾ ਤੇ ਇਹੀ ਫਰਵਰੀ ਦਾ ਮਹੀਨਾ ਹੈ ਜਿਹਦੇ ਵਿੱਚ ਸਾਕਾ ਨਨਕਾਣਾ ਸਾਹਿਬ ਵੀ ਵਾਪਰਦਾ। ਸਾਧ ਸੰਗਤ ਜੀ, ਆਪਾਂ ਇਹਨਾਂ ਸ਼ਹਾਦਤਾਂ ਨੂੰ ਇਸ ਕਰਕੇ ਮਨਾ ਰਹੇ ਹਾਂ, ਇਸ ਕਰਕੇ ਇਸ ਦਿਨ ਨੂੰ ਯਾਦ ਕਰ ਰਹੇ ਹਾਂ ਕਿ ਅਸੀਂ ਉਹਨਾਂ ਸ਼ਹੀਦ ਸਿੰਘਾਂ ਦੇ, ਜਿਨ੍ਹਾਂ ਨੇ ਪ੍ਰੇਮ ਮਾਰਗ ਤੇ ਚੱਲਦਿਆਂ ਆਪਣੇ ਗੁਰੂ ਨਾਲ ਆਪਣਾ ਪਿਆਰ ਇਜ਼ਹਾਰ ਕੀਤਾ ਹੈ, ਸੋ ਸਾਕਾ nakodar ਦੇ ਮੇਰੇ ਵੀਰ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਪਿੱਛੇ ਦੇਖ ਰਹੇ ਹੋ, ਭਾਈ ਰਵਿੰਦਰ ਸਿੰਘ ਜੀ, ਭਾਈ ਬਲਧੀਰ ਸਿੰਘ ਜੀ, ਭਾਈ ਝਿਲਮਣ ਸਿੰਘ ਜੀ ਤੇ ਭਾਈ ਹਰਮਿੰਦਰ ਸਿੰਘ ਜੀ, ਜਿਨ੍ਹਾਂ ਨੇ 4 ਫਰਵਰੀ 1986 ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਲਈ ਭਰ ਜਵਾਨੀ ਵਿੱਚ ਆਪਣੇ ਸਰੀਰਾਂ ਦੇ ਠੀਕਰੇ ਭੰਨੇ। ਗੱਲ ਇਨਸਾਫ ਦੀ ਹੋਈ ਹੈ। ਸ਼ਹੀਦਾਂ ਦਾ ਇਨਸਾਫ ਉਸੇ ਦਿਨ ਹੀ ਹੋ ਗਿਆ ਸੀ ਜਿਸ ਦਿਨ ਉਹਨਾਂ ਨੇ ਸ਼ਹਾਦਤਾਂ ਦੀ ਦਾਤ ਪ੍ਰਾਪਤ ਕਰਕੇ ਦਸ਼ਮੇਸ਼ ਪਿਤਾ ਦੀ ਗੋਦ ਦੇ ਵਿੱਚ ਜਾ ਬੈਠੇ ਸੀ। ਸੋ ਜਿੱਥੋਂ ਤੱਕ ਇਨਸਾਫ ਦੀ ਗੱਲ ਹੈ, ਸ਼ਹੀਦ ਦਾ ਇਨਸਾਫ ਉਸੇ ਦਿਨ ਹੀ ਹੋ ਜਾਂਦਾ ਹੈ, ਪਰ ਸਾਡੇ ਕੀ ਫਰਜ਼ ਨੇ? ਅਸੀਂ ਉਹ ਜਿਹੜੀਆਂ ਸ਼ਹਾਦਤਾਂ ਹੈ, ਉਹਨਾਂ ਦੇ ਚਾਨਣ ਨੂੰ ਕਿਵੇਂ ਉਜਾਗਰ ਕਰਨਾ ਹੈ? ਮੈਨੂੰ ਸਰਦਾਰ ਵਿਧਾਤਾ ਸਿੰਘ ਤੀਰ ਦੀ ਕਵਿਤਾ ਦੇ ਬੰਦ ਯਾਦ ਆਉਂਦੇ ਨੇ। ਦਿੱਤਾ ਖੂਨ ਸ਼ਹੀਦਾਂ ਜਿਹੜਾ, ਦਿੱਤਾ ਖੂਨ ਸ਼ਹੀਦਾਂ ਜਿਹੜਾ, ਤੁਬਕਾ ਜਾਇਆ ਜਾ ਨਹੀਂ ਸਕਦਾ, ਦੱਬ ਸਕਦਾ ਹੈ ਕੋਹ ਹਿਮਾਲਾ, ਸਿੱਖ ਦਬਾਇਆ ਜਾ ਨਹੀਂ ਸਕਦਾ। ਸ਼ਾਇਦ ਸਰਕਾਰਾਂ ਨੂੰ ਭੁਲੇਖੇ ਸੀ, ਚਾਹੇ ਉਹ 18ਵੀਂ ਸਦੀ 'ਚ ਜਦੋਂ ਉਹਨਾਂ ਨੇ ਵੱਡਾ ਘੱਲੂਘਾਰਾ ਵਰਤਾਇਆ ਜਾਂ ਅੰਗਰੇਜ਼ ਹਕੂਮਤ ਵੇਲੇ ਸਾਕਾ ਨਨਕਾਣਾ ਸਾਹਿਬ ਵਰਤਾਇਆ ਜਾਂ ਅੱਜ ਦੀ ਸਦੀ 'ਚ ਸਾਕਾ nakodar ਵਾਪਰਿਆ। ਸਾਧ ਸੰਗਤ ਜੀ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਇਸ ਮਾਰਗ ਤੇ ਪੈਰ ਧਰਨ ਲਈ ਸਰੀਰ ਤਲੀ ਤੇ ਰੱਖਣਾ ਪੈਂਦਾ ਹੈ। ਤੇ ਜਦੋਂ ਤੁਸੀਂ ਸਾਕਾ ਨਨਕਾਣਾ ਸਾਹਿਬ ਤੇ ਸਾਕਾ nakodar ਨੂੰ ਕੰਪੇਅਰ ਕਰੋਗੇ, ਜੋ ਕੁਛ ਸਾਡੇ ਨਾਲ ਸਾਕਾ nakodar 'ਚ ਵਾਪਰਿਆ, ਉਹੀ ਕੁਛ ਸਾਡੇ ਨਾਲ ਸਾਕਾ ਨਨਕਾਣਾ ਸਾਹਿਬ ਵਿੱਚ ਵਾਪਰਿਆ। ਗੁਰੂ ਸਾਹਿਬ ਦੇ ਅਦਬ ਸਤਿਕਾਰ ਦੀ ਸੀ ਗੱਲ, ਤੇ ਸਿੱਖ ਤੁਰੇ ਸੀ ਅਰਦਾਸ ਕਰਕੇ ਕਿ ਅਸੀਂ ਸਾਡੇ ਗੁਰੂ ਨਾਨਕ ਸਾਹਿਬ ਜੀ ਦਾ ਜਿੱਥੇ ਨਨਕਾਣਾ ਸਾਹਿਬ ਆ, ਉਸ ਜਗ੍ਹਾ ਨੂੰ ਜਿੱਥੇ ਕਿ ਉਸ ਵੇਲੇ ਮਹੰਤਾਂ ਦਾ ਕਬਜ਼ਾ ਸੀ, ਜੇ ਜੋ ਮਹੰਤ ਉੱਥੇ ਕਰ ਰਹੇ ਸਨ ਉਸ ਨੂੰ ਰੋਕਣ ਲਈ ਇਹਨਾਂ ਸ਼ਹੀਦਾਂ ਨੇ ਆਪਣੇ ਖੂਨ ਡੋਲ੍ਹ ਕੇ ਉਸ ਜਗ੍ਹਾ ਨੂੰ ਪਵਿੱਤਰ ਕੀਤਾ ਹੈ। ਉਹਨਾਂ ਸ਼ਹੀਦਾਂ ਨੂੰ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ, ਪਿੱਛੇ ਜੰਡ ਦਾ ਦਰਖਤ ਹੈ, ਤੇ ਇਹਨਾਂ ਸ਼ਹੀਦਾਂ ਨੂੰ ਮਿੱਟੀ ਦਾ ਤੇਲ ਪਾ ਕੇ ਸਾੜਿਆ ਗਿਆ ਹੈ nakodar 'ਚ, ਚਾਰਾਂ ਨੂੰ ਇੱਕੋ ਚਿਖਾ ਵਿੱਚ ਸਿੱਟ ਕੇ।
ਇਹ ਸਾਕਿਆਂ ਤੋਂ ਸਾਨੂੰ ਇਹੀ ਜੋ ਸਿੱਖਿਆ ਮਿਲਦੀ ਹੈ ਕਿ ਜਦੋਂ ਗੁਰੂ ਦੇ ਅਦਬ ਸਤਿਕਾਰ ਤੇ ਗੱਲ ਆਉਂਦੀ ਆ ਤੇ ਸਿੱਖ ਲਈ ਉਹਦਾ ਜੀਵਨ ਵੀ ਕੋਈ ਮਾਇਨੇ ਨਹੀਂ ਰੱਖਦਾ। ਇਹ ਉਸ ਵੇਲੇ ਦੀਆਂ ਅਖਬਾਰਾਂ ਦੀਆਂ ਖ਼ਬਰਾਂ ਨੇ, ਮੈਂ ਜ਼ਿਆਦਾ ਡੀਟੇਲ 'ਚ ਨਹੀਂ ਜਾਊਂਗਾ ਕਿਉਂਕਿ ਇਹਦੇ ਵਿੱਚ ਭਾਈ ਸਾਹਿਬ ਨੇ ਕਾਫੀ ਕੁਝ ਤੁਹਾਨੂੰ ਆਲਰੇਡੀ ਦੱਸ ਦਿੱਤਾ। ਪਰ 2 ਫਰਵਰੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ 5 ਸਰੂਪ ਅਗਨ ਭੇਟ ਕੀਤੇ ਜਾਂਦੇ ਨੇ। 2 ਫਰਵਰੀ ਨੂੰ ਰੋਸ ਮਾਰਚ ਹੁੰਦਾ ਹੈ, 3 ਨੂੰ ਹੁੰਦਾ ਹੈ, 4 ਨੂੰ ਜਦੋਂ ਸੰਗਤਾਂ ਇਹਨਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਲੈ ਕੇ ਗੋਇੰਦਵਾਲ ਸਾਹਿਬ ਲਈ ਜਲ ਪ੍ਰਵਾਹ ਕਰਨ ਲਈ ਜਾਂਦੀਆਂ ਨੇ ਤੇ ਉਹਨਾਂ ਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਹੁਣ ਇਹ ਬਹੁਤ ਇੰਪੋਰਟੈਂਟ ਹੈ ਕਿ ਇਹ ਸ਼ਹਾਦਤਾਂ ਕਿਵੇਂ ਹੋਈਆਂ, ਕਿਉਂਕਿ ਆਪਾਂ ਇੰਨੀ ਗੱਲ ਮੰਨਦੇ ਹਾਂ ਕਿ ਗੋਲੀ ਚੱਲੀ ਤੇ 4 ਸਿੰਘ ਸ਼ਹੀਦ ਹੋ ਗਏ। ਸਾਧ ਸੰਗਤ, ਕੁਝ ਗੱਲਾਂ ਜਿਹੜੀਆਂ ਮੈਨੂੰ ਇਸ ਸਾਲ ਪਤਾ ਲੱਗੀਆਂ, ਕੁਝ ਗੱਲਾਂ ਮੈਨੂੰ ਪਿਛਲੇ ਸਾਲਾਂ 'ਚ ਪਤਾ ਲੱਗੀਆਂ। ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਜਿੱਤੇ ਮੈਂ ਬਾਅਦ 'ਚ ਆਊਂਗਾ, ਉਹਦੇ ਵਿੱਚ ਇੱਕ ਗੱਲ ਲਿਖੀ ਹੈ ਕਿ ਪੁਲਿਸ ਨੇ ਇਹਨਾਂ ਸਿੰਘਾਂ ਨੂੰ ਮਿੱਥ ਕੇ ਕਤਲ ਕੀਤਾ, ਇਹਨਾਂ ਦੇ ਸੀਨੇ ਵਿੰਨੇ ਨੇ ਤੇ ਸਿਰਫ ਤੇ ਸਿਰਫ ਇਹਨਾਂ ਨੂੰ ਖਤਮ ਕਰਨ ਲਈ ਇਹ ਸਾਕਾ ਵਾਪਰਿਆ। ਬੀਤੇ ਦਿਨੀ ਇੱਕ ਵੀਰ ਨੇ, ਜਿਹਨੇ ਮੈਨੂੰ ਪਿਛਲੇ ਸਾਲ ਕਾਲ ਕਰਕੇ ਦੱਸਿਆ ਸੀ ਕਿ ਭਾਈ ਰਵਿੰਦਰ ਸਿੰਘ ਜੋ ਮੇਰੇ ਵੱਡੇ ਵੀਰ ਸੀ, ਉਹ nakodar 'ਚ ਫੈਡਰੇਸ਼ਨ ਦੇ ਪ੍ਰਧਾਨ ਕਿੱਦਾਂ ਬਣੇ, ਤੇ ਸਾਨੂੰ ਪਰਿਵਾਰ 'ਚ ਕਿਸੇ ਨੂੰ ਜਾਣਕਾਰੀ ਨਹੀਂ ਸੀ ਕਿ ਮੇਰਾ ਵੀਰ nakodar ਵਿਖੇ ਆਪਣੇ ਕਾਲਜ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਸੀ। ਇਹ ਜਾਣਕਾਰੀ ਸਾਨੂੰ ਪਿਛਲੇ ਸਾਲ ਮਿਲੀ ਹੈ। ਤੇ ਇਸ ਸਾਲ ਉਹ ਵੀਰ ਦਾ ਨਾਂ ਕੁਲਬੀਰ ਸਿੰਘ ਹੈ ਤੇ ਉਹਨੇ ਇਹ ਜਿਹੜੀ ਪੋਸਟ ਆ ਉਹ ਬੀਤੇ ਦਿਨਾਂ 'ਚ ਸੋਸ਼ਲ ਮੀਡੀਆ ਤੇ ਵੀ ਪਾਈ ਹੈ। ਹੋਇਆ ਇੰਜ ਕਿ 84 ਦਾ ਜਦੋਂ ਸਾਕਾ ਵਾਪਰਿਆ, ਜੂਨ 84 ਦਾ, ਤੇ ਉਸ ਤੋਂ ਬਾਅਦ ਫੈਡਰੇਸ਼ਨ ਤੇ ਉਸ ਵੇਲੇ ਪਾਬੰਦੀ ਲੱਗੀ ਹੋਈ ਸੀ। ਉਸ ਤੋਂ ਬਾਅਦ ਫੈਡਰੇਸ਼ਨ ਤੋਂ ਪਾਬੰਦੀ ਚੱਕ ਹੁੰਦੀ ਆ ਤੇ ਉਸ ਤੋਂ ਬਾਅਦ ਫੈਡਰੇਸ਼ਨ ਦੇ ਨਵੇਂ ਯੂਨਿਟ ਬਣਾਏ ਜਾਂਦੇ ਆ, ਫੇਰ ਤੋਂ ਸਰਜੀਤ ਕੀਤਾ ਜਾਂਦਾ ਹੈ ਫੈਡਰੇਸ਼ਨ ਤੋਂ। ਤੇ ਜਿਸ ਦਿਨ nakodar ਦੇ ਕਾਲਜ ਵਿੱਚ ਫੈਡਰੇਸ਼ਨ ਦੇ ਪ੍ਰਧਾਨ ਦੀ ਚੋਣ ਹੋਣੀ ਸੀ ਤੇ ਉਹ ਕਹਿੰਦੇ ਕਿ ਗੁਰਸਿੱਖ ਚਾਹੀਦਾ, ਕੋਈ ਪੌਲਧਾਰੀ ਚਾਹੀਦਾ। ਤੇ ਇਹ ਵੀਰ ਪਿੱਛੇ ਬੈਠਾ ਸੀ, ਇਹਨੇ ਵੀਰ ਰਵਿੰਦਰ ਨੂੰ ਦੇਖਿਆ ਜਿਹੜਾ ਕਿ ਹਮੇਸ਼ਾ ਵੱਡੀ ਸ੍ਰੀ ਸਾਹਿਬ ਆਪਣੇ ਪਾ ਕੇ ਰੱਖਦਾ ਸੀ ਕਿਰਪਾਨ। ਉਹ ਕਹਿੰਦਾ ਇਹ ਤੋਂ ਵਧੀਆ ਹੋਰ ਕੋਈ ਸਿੰਘ ਨਹੀਂ ਹੋ ਸਕਦਾ। ਤੇ ਉਹਨਾਂ ਨੇ ਉਸ ਦਿਨ ਵੀਰ ਨੂੰ ਫੈਡਰੇਸ਼ਨ ਦਾ ਪ੍ਰਧਾਨ ਬਣਾ ਦਿੱਤਾ। ਜਿਹੜੇ ਭਾਈ ਹਰਮਿੰਦਰ ਸਿੰਘ ਸੀ, ਇਹ ਜੋ ਸਵਰਨ ਘੋਟਣਾ ਸੀ, ਇਸ ਨੇ ਇੱਕ ਸਿੰਘ ਦੀ ਦਸਤਾਰ ਲਾਹੀ ਸੀ ਖਾਲਸਾ ਕਾਲਜ ਜਲੰਧਰ, ਉੱਥੇ ਸਿੰਘਾਂ ਨੇ ਟ੍ਰੈਫਿਕ ਜਾਮ ਕੀਤਾ ਸੀ ਔਰ ਭਾਈ ਹਰਮਿੰਦਰ ਸਿੰਘ ਜੀ ਨੇ ਉਹਦੇ ਕੋਲੋਂ ਇਹਦੀ ਮਾਫੀ ਮੰਗਾਈ ਸੀ ਕਿ ਤੂੰ ਸਿੰਘ ਦੀ ਦਸਤਾਰ ਲਾਹੀ ਹੈ। ਸੋ ਭਾਈ ਹਰਮਿੰਦਰ ਸਿੰਘ ਜੀ ਤੇ ਭਾਈ ਬਲਧੀਰ ਸਿੰਘ ਜੀ ਉਹਨਾਂ ਦੇ ਨਿਸ਼ਾਨੇ ਤੇ ਸੀ। ਹੁਣ ਜਦੋਂ ਗੋਲੀ ਚੱਲਦੀ ਆ, ਗੋਲੀ ਚੱਲਦੀ ਆ ਸ਼ੇਰਪੁਰ ਵਾਲੇ ਬ੍ਰਿਜ ਤੇ, ਜਿੱਥੇ ਭਾਈ ਰਵਿੰਦਰ ਸਿੰਘ ਦੀ ਸ਼ਹਾਦਤ ਹੁੰਦੀ, ਜਿਹੜੇ ਪੰਜਾਂ ਪਿਆਰਿਆਂ 'ਚ ਸੀਗੇ। ਜਿਹੜੇ ਦੂਸਰੇ ਦੋ ਸਿੰਘ ਆ, ਭਾਈ ਬਲਧੀਰ ਸਿੰਘ ਤੇ ਭਾਈ ਝਿਲਮਣ ਸਿੰਘ, ਉਹਨਾਂ ਦੀ ਸ਼ਹਾਦਤ ਉਸ ਪੁਲ ਤੋਂ ਪਿੱਛੇ ਜਾ ਕੇ ਹੁੰਦੀ ਹੈ, ਜਿੱਥੋਂ ਇਹ ਪਤਾ ਲੱਗਦਾ ਕਿ ਪੁਲਿਸ ਨੇ ਉਹਨਾਂ ਨੂੰ ਪਿੱਛਾ ਕਰਕੇ ਉਹਨਾਂ ਨੂੰ ਜਾਣ ਬੁੱਝ ਕੇ ਕਤਲ ਕੀਤਾ। ਤੇ ਭਾਈ ਹਰਮਿੰਦਰ ਸਿੰਘ ਦੀ ਜਿਹੜਾ ਕਤਲ ਆ, ਉਹ ਸ਼ਹਿਰ ਦੇ ਦੂਜੇ ਪਾਸੇ, ਜਿੱਥੇ ਬ੍ਰਿਜ ਤੇ ਗੋਲੀ ਚੱਲੀ ਉਦੋਂ ਸ਼ਹਿਰ ਵਾਲੇ ਪਾਸੇ ਜਾ ਕੇ ਉਹਨੂੰ ਆਰੇ ਵਿੱਚੋਂ ਕੱਢ ਕੇ ਉਹਦੇ ਮੂੰਹ 'ਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਂਦਾ। ਸੋ ਬਿਲਕੁਲ ਸਹੀ ਗੱਲ ਹੈ ਉਹ ਜੋ ਜਸਟਿਸ ਗੁਰਨਾਮ ਸਿੰਘ ਨੇ ਆਪਣੀ ਰਿਪੋਰਟ 'ਚ ਲਿਖੀ ਹੈ ਕਿ ਉਹਨਾਂ ਨੇ ਮਿੱਥ ਕੇ ਇਹਨਾਂ ਸਿੰਘਾਂ ਨੂੰ ਸ਼ਹੀਦ ਕੀਤਾ। ਭਾਈ ਝਿਲਮਣ ਸਿੰਘ ਬਾਰੇ ਮੈਂ ਅਜੇ ਤੱਕ ਖੋਜ ਕਰ ਰਿਹਾ ਕਿ ਉਹਨਾਂ ਦੀ ਸ਼ਹਾਦਤ ਦਾ ਕੀ ਕਾਰਨ ਸੀ, ਕਿ ਉਹ ਸਿਰਫ ਇਸ ਕਰਕੇ ਸ਼ਹੀਦ ਹੋ ਗਿਆ ਕਿ ਉਹ ਭਾਈ ਬਲਧੀਰ ਸਿੰਘ ਦੇ ਨਾਲ ਸੀ ਤੇ ਭਾਈ ਬਲਧੀਰ ਸਿੰਘ ਤੇ ਹਰਮਿੰਦਰ ਸਿੰਘ ਪੁਲਿਸ ਦੇ ਨਿਸ਼ਾਨੇ ਤੇ ਸੀ ਤੇ ਉਹਨਾਂ ਦੀ ਤਾਂ ਉੱਥੇ ਸ਼ਹਾਦਤ ਹੋ ਗਈ। ਪਰ ਇਹ ਜਿਹੜੇ ਜਦੋਂ ਤੁਸੀਂ ਇਹ ਸਾਰੇ ਇਸ ਪਜ਼ਲ ਦੇ ਜਿਹੜੇ ਪੀਸ ਆ ਉਹ ਇਕੱਠੇ ਕਰਦੇ ਹੋ, ਉਹ 'ਚ ਇਹ ਬਿਲਕੁਲ ਸਾਬਤ ਆ ਕਿ ਪੁਲਿਸ ਨੇ ਜਾਣ ਬੁੱਝ ਕੇ ਇਹਨਾਂ ਸਿੰਘਾਂ ਦਾ ਕਤਲ ਕੀਤਾ। ਹੁਣ ਉਸ ਤੋਂ ਬਾਅਦ ਲਾਸ਼ਾਂ ਦੇ ਪੋਸਟਮਾਰਟਮ ਲਈ ਲਾਸ਼ਾਂ ਨੂੰ ਲਿਆਂਦਾ ਜਾਂਦਾ, ਜਿੱਥੇ ਭਾਈ ਹਰਮਿੰਦਰ ਸਿੰਘ ਜੀ ਜੀਂਦੇ ਨੇ। ਜਦੋਂ ਉਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਉਹਨਾਂ ਨੂੰ ਚੱਕ ਕੇ ਲਿਜਾਇਆ ਜਾਂਦਾ, ਰਾਹ 'ਚ ਖਤਮ ਕੀਤਾ ਜਾਂਦਾ ਤੇ nakodar ਜਲੰਧਰ ਸਿਵਲ ਹਸਪਤਾਲ 'ਚ ਜਦੋਂ ਲੈ ਕੇ ਜਾਂਦੇ, ਉਹ ਕਹਿੰਦੇ ਬਰੌਟ ਡੈੱਡ। ਸੋ ਇਹ ਪਹਿਲੀ ਵਾਰੀ ਨਹੀਂ ਹੋਇਆ। ਜੇ ਤੁਸੀਂ ਅੰਮ੍ਰਿਤਸਰ ਦੇ ਖੂਨੀ ਸਾਕੇ ਦੀ ਯਾਦ ਕਰੋ, 1978 ਦੀ ਖੂਨੀ ਵਿਸਾਖੀ 'ਚ 13 ਸਿੰਘ ਸ਼ਹੀਦ ਹੋਏ ਸੀ। ਉਸ ਵੇਲੇ ਨਿਰੰਕਾਰੀ ਸੀ, ਨਿਰੰਕਾਰੀ ਗੁਰਬਚਨਾ ਸੀ ਉਸ ਵੇਲੇ। ਤੇ ਉਸ ਵੇਲੇ ਭਾਈ ਫੌਜਾ ਸਿੰਘ ਵੀ ਅਜੇ ਜੀਂਦੇ ਸੀ, ਅਜੇ ਸਹਿਕਦੇ ਸੀ ਜਦੋਂ ਉਹਨਾਂ ਨੂੰ ਲੈ ਕੇ ਗਏ ਔਰ ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਕਸਟਡੀ 'ਚ ਲੈ ਕੇ ਖਤਮ ਕੀਤਾ ਗਿਆ। ਸੋ ਪਾਤਰ ਬਦਲਦੇ ਨੇ, ਚਾਹੇ ਉਹ ਸਾਕਾ ਨਨਕਾਣਾ ਸਾਹਿਬ ਵੇਲੇ ਮਹੰਤ ਹੋਣ, ਚਾਹੇ ਉਹ 1978 ਦੀ ਖੂਨੀ ਵਿਸਾਖੀ ਮੌਕੇ ਨਿਰੰਕਾਰੀਏ ਹੋਣ, ਤੇ ਚਾਹੇ ਸਾਕਾ nakodar ਵੇਲੇ ਸ਼ਿਵ ਸੈਨਾ ਵਾਲੇ ਹੋਣ, ਤੇ ਚਾਹੇ ਜਦੋਂ ਸਾਕਾ ਬਰਗਾੜੀ ਵਾਪਰਦਾ 2015 ਚ ਤੇ ਉੱਥੇ ਸੌਦਾ ਸਾਧ ਦੇ ਬੰਦੇ ਹੋਣ। ਸੋ ਸਿਰਫ ਪਾਤਰ ਬਦਲਦੇ ਨੇ, ਸਾਡੇ ਨਾਲ ਕਹਾਣੀ ਉਹੀ ਵਾਪਰਦੀ ਹੈ, ਚਾਹੇ 18ਵੀਂ ਸਦੀ ਹੋਵੇ ਤੇ ਚਾਹੇ 21ਵੀਂ ਸਦੀ ਹੋਵੇ। 18ਵੀਂ ਸਦੀ ਮੌਕੇ ਵੀ ਸਭ ਤੋਂ ਸ਼ਹਾਦਤਾਂ ਉਸ ਗੱਡੇ ਦੇ ਦੁਆਲੇ ਹੋਈਆਂ ਜਿਹਦੇ ਵਿੱਚ ਦਮਦਮੀ ਸਾਹਿਬ ਦੀ ਬੀੜ ਸੀ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਾਡਾ ਇਹ ਸੰਬੰਧ ਆ, ਇਹ ਅੱਜ ਸਿੱਖ ਕੇ ਜਾਇਓ ਇੱਥੋਂ।
ਆ ਉਸ ਵੇਲੇ ਜਿੱਥੇ ਭਾਈ ਬਲਧੀਰ ਸਿੰਘ ਤੇ ਭਾਈ ਝਿਲਮਣ ਸਿੰਘ ਦੀ ਸ਼ਹਾਦਤ ਹੋਈ ਹੈ, ਉਸ ਗਰੀਬ ਦੇ ਬਲਦ ਵੀ ਉੱਥੇ ਜਿਹੜੇ ਹੈਗੇ ਆ ਉਹ ਮਾਰੇ ਗਏ ਆ। ਇਹ ਬਲਦਾਂ ਦੀ ਖੁਰਲੀ ਦੇ ਪਿੱਛੇ ਉਸ ਫਾਰਮ ਹਾਊਸ ਤੇ ਸੀ। ਇਸ ਤੋਂ ਬਾਅਦ ਆ ਮੌਕੇ ਤੋਂ ਲੈ ਕੇ ਅੱਜ ਤੱਕ ਦੀਆਂ ਅਖਬਾਰਾਂ ਜਿਹੜੀਆਂ ਛਪੀਆਂ ਉਹਨਾਂ ਉਸ ਮੁਲਕ ਦੇ ਵਿੱਚ, ਤੇ ਉਸ ਤੋਂ ਬਾਅਦ 33 ਸਾਲ ਲੱਗੇ ਆਪਾਂ ਨੂੰ ਜਸਟਿਸ ਗੁਰਨਾਮ ਸਿੰਘ ਰਿਪੋਰਟ ਦਾ ਪਹਿਲਾ ਹਿੱਸਾ ਲੈਣ ਲਈ। 33 ਸਾਲ ਕਿ ਜਦੋਂ ਇਹ ਸਾਕਾ ਵਾਪਰਿਆ, ਉਹਦੇ ਲਈ ਸਰਕਾਰ ਨੇ ਇੱਕ ਕਮਿਸ਼ਨ ਬਣਾਇਆ, ਉਹ ਕਮਿਸ਼ਨ ਨੇ ਆਪਣੀ ਜਾਂਚ ਕੀਤੀ, ਉਹ ਕਮਿਸ਼ਨ ਨੇ ਆਪਣੀ ਰਿਪੋਰਟ ਦਿੱਤੀ। ਸਰਕਾਰ ਕਿਹਦੀ? ਅਕਾਲੀ ਦਲ ਦੀ। ਮੁੱਖ ਮੰਤਰੀ ਕੌਣ? ਸਰਜੀਤ ਸਿੰਘ ਬਰਨਾਲਾ। ਔਰ ਉਹ ਰਿਪੋਰਟ 31 ਅਕਤੂਬਰ 1986 ਨੂੰ ਪੰਜਾਬ ਸਰਕਾਰ ਨੂੰ ਦਿੱਤੀ ਗਈ। ਸੋ ਸੰਵਿਧਾਨ ਉੱਥੇ ਦਾ ਕਹਿੰਦਾ ਕਿ ਜੇ ਕਿਸੇ ਜੱਜ ਨੇ ਕੋਈ ਜਾਂਚ ਕੀਤੀ ਆ, ਜਿੱਦਣ ਤੁਹਾਨੂੰ ਰਿਪੋਰਟ ਆਈ ਆ, 6 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਸਟੇਟ ਅਸੈਂਬਲੀ ਦੇ ਵਿੱਚ ਰੱਖ ਕੇ ਉੱਤੇ ਬਹਿਸ ਕਰਨੀ ਆ, ਉਸ ਤੋਂ ਬਾਅਦ ਉਹਦੇ ਐਕਸ਼ਨ ਟੇਕਨ ਰਿਪੋਰਟ ਲੈਣੀ ਆ, ਉਸ ਤੋਂ ਬਾਅਦ ਤੁਸੀਂ ਇਹਦੇ ਤੇ ਕੋਈ ਕਾਰਵਾਈ ਕਰਨੀ ਆ, ਜਿਹੜੀ ਕਿ ਕੋਈ ਹੋਈ ਨਹੀਂ। ਉਸ ਤੋਂ ਬਾਅਦ ਜਦੋਂ ਇਹ ਰਿਪੋਰਟ ਮਿਲੀ ਹੈ, ਉਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ ਗਿਆ। ਆ ਉਸ ਵੇਲੇ ਦੀਆਂ ਅਖਬਾਰਾਂ ਨੇ ਕਿ Phoolka brings up 33 year old police firing deaths. ਉਸ ਤੋਂ ਬਾਅਦ ਅੱਗੇ ਚੱਲੀਏ ਕਿ ਇੱਥੇ ਹੋਣਾ ਕੁਛ ਨਹੀਂ ਸੀ, ਨਾ ਹੋਇਆ। ਉਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ 'ਚ ਵੀ ਜਿਹੜਾ ਹੈਗਾ, ਹਾਈ ਕੋਰਟ ਨੇ ਵੀ ਕੁਛ ਨਹੀਂ ਕੀਤਾ ਔਰ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਆ ਕਿ ਇਸ ਐਵੀਡੈਂਸ ਨੂੰ ਜਿੰਨਾ ਅਰੇਜ਼ ਕਰ ਸਕਦੇ ਆ, ਜਿੱਥੇ ਵੀ ਖਤਮ ਕਰ ਸਕਦੇ ਆ, ਇਹਨੂੰ ਖਤਮ ਕੀਤਾ ਜਾਵੇ। Part 2 of the report is missing. ਜਿਹੜਾ ਰਿਪੋਰਟ ਦਾ ਦੂਜਾ ਹਿੱਸਾ ਆ, ਇਹ ਰਿਪੋਰਟ 387 ਪੇਜਾਂ ਦੀ ਆ, ਆਪਾਂ ਨੂੰ ਅਜੇ ਤੱਕ ਇਹਦੇ ਸਿਰਫ 87 ਪੇਜ ਮਿਲੇ ਆ। 300 ਤੋਂ ਉੱਪਰ ਜਿਹੜਾ ਪੇਜ ਆ ਉਹ ਗੁੰਮ ਆ ਅਜੇ ਤੱਕ, ਉਹ ਗਾਇਬ ਕਰ ਦਿੱਤਾ ਗਿਆ ਵਿਧਾਨ ਸਭਾ ਚੋਂ, ਅਦਾਲਤਾਂ ਦੇ ਰਿਕਾਰਡ ਚੋਂ, ਪੁਲਿਸ ਦੇ ਰਿਕਾਰਡ ਚੋਂ। ਇਹ ਰਿਕਾਰਡ ਇੱਕ ਜਗ੍ਹਾ ਨਹੀਂ ਹੁੰਦਾ, ਹਰੇਕ ਜਗ੍ਹਾ ਇਹ ਰਿਕਾਰਡ ਨੂੰ ਗੁੰਮ ਕਰ ਦਿੱਤਾ ਗਿਆ। ਉਹ ਤੇ ਕੀਤੀ ਸਰਕਾਰਾਂ ਦੀ। ਜੇ ਤੁਸੀਂ ਸੱਜੇ ਪਾਸੇ ਚਿੱਠੀ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ। ਇਸ ਸਾਕੇ ਦੀ ਇੱਕ ਜਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕੀਤੀ ਸੀ ਔਰ ਉਹਦੀ ਰਿਪੋਰਟ ਦੀ ਕਾਪੀ ਆਪਾਂ ਨੂੰ ਅੱਜ ਤੱਕ ਸ਼੍ਰੋਮਣੀ ਕਮੇਟੀ ਕੋਲੋਂ ਵੀ ਨਹੀਂ ਮਿਲੀ। ਉਹਨਾਂ ਨੇ ਇਹਨਾਂ ਸਿੰਘਾਂ ਦੇ ਜੋ ਸਬੂਤ ਸੀ, ਜੋ ਉਹਨਾਂ ਨੇ ਕਤਲ ਕੀਤੇ ਸੀ, ਉਹ ਸਰਕਾਰੀ ਰਿਕਾਰਡਾਂ ਚੋਂ ਹੀ ਨਹੀਂ ਗਾਇਬ ਕੀਤੇ, ਉਹਨਾਂ ਨੇ ਸਾਡੇ ਜਿਹੜੇ ਮੇਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਿਕਾਰਡ ਆ, ਉਹਦੇ ਵਿੱਚੋਂ ਵੀ ਇਹ ਜਿਹੜੀਆਂ ਚੀਜ਼ਾਂ ਆ ਉਹ ਗਵਾ ਦਿੱਤੀਆਂ ਜਾਂ ਉਹਦੇ ਚੋਂ ਗਾਇਬ ਕਰਵਾ ਦਿੱਤੀਆਂ।
ਉਸ ਤੋਂ ਬਾਅਦ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਅਧੀਨ ਪਿਤਾ ਜੀ ਨੇ ਇੱਕ ਚਿੱਠੀ ਪਾਈ ਤੇ ਉਹਦੇ ਜਵਾਬ 'ਚ nakodar ਦੀ ਪੁਲਿਸ ਕਹਿੰਦੀ ਆ ਕਿ ਉੱਥੇ ਕੋਈ ਗੋਲੀ ਨਹੀਂ ਚੱਲੀ, ਅਸੀਂ ਕਿਸੇ ਸਿੰਘ ਦਾ ਕੋਈ ਕਤਲ ਨਹੀਂ ਕੀਤਾ। ਹੁਣ ਤੁਸੀਂ ਆ ਸਾਰੀਆਂ ਉਸ ਵੇਲੇ ਦੀਆਂ ਅਖਬਾਰਾਂ ਦੇਖੀਆਂ, ਉਹਦੀਆਂ ਰਿਪੋਰਟਾਂ ਹੋਈਆਂ, ਪੰਜਾਬ ਵਿਧਾਨ ਸਭਾ 'ਚ ਇਹਦੇ ਬਾਰੇ ਗੱਲ ਹੋਈ ਆ, ਹਾਈ ਕੋਰਟ 'ਚ ਇਹਦੇ 'ਚ ਗੱਲ ਹੋਈ ਆ ਤੇ ਪੁਲਿਸ ਕਹਿੰਦੀ ਇਹ ਸਾਕਾ ਵਾਪਰਿਆ ਹੀ ਨਹੀਂ। ਉਸ ਤੋਂ ਬਾਅਦ ਇਹ ਜਿਹੜਾ ਸ਼ਹੀਦਾਂ ਦਾ ਖੂਨ ਆ, ਉਹਦੇ ਚਾਨਣ ਨੇ ਇੱਥੋਂ ਤੱਕ ਰਸ਼ਨਾਇਆ ਤੇ ਦੁਨੀਆ ਨੂੰ ਦੱਸਿਆ ਕਿ ਸਾਡੇ ਨਾਲ ਕੀ ਹੋਇਆ। ਜੇ ਤੁਸੀਂ ਪਿੱਛੇ ਦੇਖੋ, UNO ਵਿੱਚ nakodar ਬੇਅਦਬੀ ਕਾਂਡ ਦਾ ਮੁੱਦਾ ਗੂੰਜਿਆ। ਸਾਕਾ nakodar ਦੀ ਬੇਇਨਸਾਫੀ ਦੇ ਮਾਮਲੇ ਨੇ ਅਮਰੀਕਾ ਦੀ ਰਾਜਧਾਨੀ ਵਿੱਚ ਦਸਤਕ ਦਿੱਤੀ। 1920 ਚ UNO ਚ, 2022 ਚ ਹਾਊਸ ਰੈਜ਼ੋਲੂਸ਼ਨ 908, ਜੋ ਇੱਥੇ ਸਾਕਾ nakodar ਦਿਵਸ ਐਲਾਨਿਆ ਇੱਥੇ ਆਪਣੇ ਵਾਸ਼ਿੰਗਟਨ DC 'ਚ। ਤੇ ਜਿਹੜੀ ਵਿਚਾਲੇ ਤੁਸੀਂ ਤਸਵੀਰ ਦੇਖਦੇ ਹੋ, ਉਹ ਆਪਣੇ ਕੈਲੀਫੋਰਨੀਆ ਸੂਬੇ ਦੀ ਅਸੈਂਬਲੀ ਦੀ ਹੈ, ਜਿੱਥੇ ਡਾਕਟਰ ਜਸਮੀਤ ਕੌਰ ਬੈਂਸ, ਇੱਕ ਤਸਵੀਰ ਅੱਗੇ ਕਰਿਓ ਭਾਜੀ, ਜੋ ਮੈਨੂੰ ਪਿਛਲੇ ਸਾਕੇ ਮੌਕੇ ਆ ਇਸ ਗੁਰਦੁਆਰਾ ਸਾਹਿਬ ਦੀ ਤਸਵੀਰ ਆ, ਪਿਛਲੀ ਇਹਨਾਂ ਸ਼ਹੀਦਾਂ ਦੇ 38ਵੇਂ ਸ਼ਹੀਦੀ ਦਿਹਾੜੇ ਦੀ, ਜਿਸ ਦਿਨ ਡਾਕਟਰ ਜਸਮੀਤ ਬੈਂਸ ਇੱਥੇ ਆਏ ਸੀ ਤੇ ਮੈਨੂੰ ਉਹਨਾਂ ਨੂੰ ਪਹਿਲੀ ਵਾਰ ਮਿਲਣ ਦਾ ਮੌਕਾ ਮਿਲਿਆ ਸੀ ਤੇ ਮੈਂ ਉਹਨਾਂ ਨੂੰ ਆਪਣੀ ਜਿਹੜੀ ਕਹਾਣੀ ਹੈ ਉਹ ਦੱਸੀ ਸੀ ਕਿ ਸਾਡੇ ਨਾਲ ਇਹ ਵਾਪਰਿਆ। ਸੋ ਸਾਡੀ ਤਰਾਸਦੀ ਇਹ ਆ ਕਿ ਅਸੀਂ ਹੋਰ ਦੂਜਿਆਂ ਨੂੰ ਕੀ ਦੱਸਣਾ, ਅਸੀਂ ਆਪਣੀ ਕੌਮ 'ਚ ਵੀ ਅਜੇ ਤੱਕ ਪੂਰੀ ਤਰ੍ਹਾਂ ਦੱਸ ਨਹੀਂ ਸਕੇ ਕਿ ਸਾਡੇ ਨਾਲ ਹੋਇਆ ਕੀ ਹੈ। ਤੇ ਮੈਂ ਫਰਵਰੀ 'ਚ ਇਹਨਾਂ ਨਾਲ ਗੱਲ ਕੀਤੀ ਹੈ ਤੇ 13 ਜੂਨ ਨੂੰ ਆਪਣੀ ਜਿਹੜੀ ਸਟੇਟ ਅਸੈਂਬਲੀ ਆ ਉਹਦੇ ਵਿੱਚ ਇਹ ਰੈਜ਼ੋਲੂਸ਼ਨ ਪਾਸ ਹੋਇਆ ਔਰ ਸਰਬਸੰਮਤੀ ਨਾਲ ਹੋਇਆ ਕਿ 4 ਫਰਵਰੀ 1986 ਹਰੇਕ ਸਾਲ ਕੈਲੀਫੋਰਨੀਆ ਸੂਬੇ 'ਚ ਸਾਕਾ nakodar ਦਿਵਸ ਵਜੋਂ ਮਨਾਇਆ ਜਾਊਗਾ। ਇਸ ਤੋਂ ਅੱਗੇ ਚੱਲੀਏ, ਪਿਛਲੇ ਮਹੀਨੇ ਮੈਂ ਕਾਂਗਰਸਮੈਨ ਜਿਹੜੇ ਹੈਗੇ ਸਾਡੇ ਸੈਨ ਹੋਜ਼ੇ ਤੋਂ, ਉਹਨਾਂ ਨੂੰ ਸੈਨ ਹੋਜ਼ੇ ਮਿਲਿਆ, ਉਹਨਾਂ ਨੂੰ ਦੱਸਿਆ ਸਾਡੇ ਨਾਲ ਕੀ ਵਾਪਰਿਆ। 6 ਫਰਵਰੀ ਨੂੰ ਵਾਸ਼ਿੰਗਟਨ DC 'ਚ US Congress, ਉਸ ਕਾਂਗਰਸਮੈਨ ਨੇ ਇਹਨਾਂ ਸ਼ਹੀਦ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਕੰਗਰੈਸ਼ਨਲ ਰੈਕੋਰਡ 'ਚ ਇਹਨਾਂ ਦੇ ਨਾਂ ਛਪੇ ਨੇ। ਉਹ ਨਾਂ ਖਤਮ ਕਰ ਸਕਦੀ ਆ ਭਾਰਤ ਦੀ ਸਰਕਾਰ, ਜਿੱਥੋਂ ਚਾਹੇ ਕਰ ਸਕਦੀ ਹੈ, ਪਰ ਅਸੀਂ ਦੁਨੀਆ 'ਚ ਇਹਨਾਂ ਸ਼ਹੀਦਾਂ ਦੇ ਖੂਨ ਨੇ ਉਜਾਗਰ ਕਰ ਦਿੱਤਾ ਹੈ ਕਿ ਉਹ ਸਰਕਾਰ ਜਿਹੜੀ ਆਪਣੇ ਆਪ ਨੂੰ biggest democracy, mother of democracy ਤੇ ਪਤਾ ਨਹੀਂ ਕੀ ਕੀ ਕਹਾਉਂਦੀ ਹੈ, ਉਹਦਾ ਅਸਲ ਚਿਹਰਾ ਆਹ ਆ।
ਤੇ ਸਾਡੀ ਇਹੀ, ਭਾਜੀ ਇੱਕ ਸਲਾਈਡ ਅੱਗੇ, ਇਹੀ ਇਹਨਾਂ ਸ਼ਹੀਦ ਸਿੰਘਾਂ ਲਈ ਸਾਡਾ ਜਿਹੜਾ ਫਰਜ਼ ਹੈ, ਜੋ ਸਾਡੀ ਡਿਊਟੀ ਹੈ ਕਿ ਜੋ ਕੁਝ ਉੱਥੇ ਵਾਪਰਿਆ ਤੇ ਜੋ ਕੁਝ ਭਾਰਤ ਸਰਕਾਰ ਪਿਛਲੇ 39 40 ਸਾਲ ਤੋਂ ਜਾਂ 1947 ਤੋਂ ਲੈ ਕੇ ਸਿੱਖਾਂ ਨਾਲ ਕਰ ਰਹੀ ਆ, ਉਹਨੂੰ ਆਪਾਂ ਦੁਨੀਆ ਭਰ 'ਚ ਉਜਾਗਰ ਕਰੀਏ। ਤੇ ਇਹ ਚੀਜ਼ਾਂ ਘਰੇ ਬਹਿ ਕੇ ਨਹੀਂ ਹੋਣੀਆਂ। ਇਹ ਚੀਜ਼ਾਂ ਲਈ ਆਪਾਂ ਨੂੰ ਗੱਲਾਂ ਬਾਤਾਂ ਕਰਨੀਆਂ ਪੈਣੀਆਂ, ਆਪਣੇ ਜਿਹੜੇ ਰਿਪਰੈਜ਼ੈਂਟੇਟਿਵ ਆ ਉਹਨਾਂ ਨੂੰ ਦੱਸਣਾ ਪੈਣਾ। ਕੈਲੀਫੋਰਨੀਆ ਦੇ ਦਰਜਨ ਤੋਂ ਉੱਪਰ ਸ਼ਹਿਰ ਆ ਜਿੱਥੇ ਸਾਕਾ nakodar ਦਿਵਸ ਮਨਾਇਆ ਜਾਂਦਾ 4 ਫਰਵਰੀ ਨੂੰ। ਤਿੰਨ ਸੂਬਿਆਂ 'ਚ ਸਾਕਾ nakodar ਦਿਵਸ, 50 ਚੋਂ ਤਿੰਨ ਸੂਬਿਆਂ 'ਚ ਅਜੇ ਤੱਕ ਅਸੀਂ ਪਹੁੰਚ ਕਰ ਸਕੇ ਹਾਂ ਕਿ ਜਿੱਥੇ 4 ਫਰਵਰੀ ਨੂੰ ਸਾਕਾ nakodar ਦਿਵਸ ਵਜੋਂ ਮਨਾਇਆ ਜਾਂਦਾ। ਤੇ ਇਹ ਸਿਰਫ ਇੱਕੋ ਸਾਕਾ ਨਹੀਂਗਾ। ਵੀਰ, ਇੱਕ ਲਾਸਟ ਸਲਾਈਡ ਕਰ ਦਿਓ ਅੱਗੇ। So, no day shall erase you from the memory of time. ਇਹਨਾਂ ਸ਼ਹੀਦਾਂ ਦੀਆਂ ਗੱਲਾਂ ਜੁਗੋ ਜੁਗ ਹੁੰਦੀਆਂ ਰਹਿਣਗੀਆਂ। ਇਹਨਾਂ ਨੇ ਸ਼ਹਾਦਤਾਂ ਗੁਰੂ ਗ੍ਰੰਥ ਸਾਹਿਬ ਜੀ ਲਈ ਦਿੱਤੀਆਂ ਤੇ ਆਪਾਂ ਜਿਹੜੇ ਅੱਜ ਜੁੜ ਮਿਲ ਬੈਠੇ ਆ, ਬਾਪੂ ਜੀ ਹਰੇਕ ਸਾਲ ਪੰਜਾਬ 'ਚ ਜਾ ਰਿਹਾ, ਪਿਛਲੇ 39 ਸਾਲਾਂ ਤੋਂ ਸਾਡੇ ਪਿੰਡ ਲਿੱਤਰਾਂ 4 ਫਰਵਰੀ ਨੂੰ ਉੱਥੇ ਸਮਾਗਮ ਹੁੰਦਾ। ਤੇ ਇਹ ਜਦੋਂ ਆਪਾਂ ਸ਼ਹੀਦਾਂ ਦੀ ਯਾਦ ਵਿੱਚ ਇਹ ਦਿਨ ਮਨਾਉਂਦੇ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਆ, ਤੇ ਆਓ ਇੱਥੋਂ ਸਿੱਖ ਕੇ ਜਾਈਏ ਕਿ ਅਸੀਂ ਆਪਣੇ ਕੌਮ ਲਈ, ਅਸੀਂ ਆਪਣੇ ਧਰਮ ਲਈ, ਅਸੀਂ ਆਪਣੇ ਗੁਰੂ ਲਈ ਜੋ ਵੀ ਕਰਨਾ ਪਿਆ, ਸਾਨੂੰ ਆਪਾ ਵੀ ਵਾਰਨਾ ਪਿਆ ਤੇ ਆਪਾ ਵਾਰਾਂਗੇ ਤੇ ਦੁਨੀਆ 'ਚ ਦੱਸਾਂਗੇ ਕਿ ਸਾਡੇ ਨਾਲ ਕੀ ਹੋਇਆ। ਤੇ ਆਪਾਂ ਇਹਨਾਂ ਸ਼ਹੀਦਾਂ ਦੀ ਜੋ ਇਹਨਾਂ ਨੇ ਚਾਨਣ ਫੈਲਾਇਆ, ਉਹ ਤੋਂ ਆਪਾਂ ਥੋੜ੍ਹਾ ਬਹੁਤਾ ਚਾਨਣ ਲੈ ਕੇ ਆਪਣੇ ਆਪ ਨੂੰ ਵੀ ਅਸੀਂ ਥੋੜ੍ਹਾ ਬਹੁਤਾ ਸੰਭਾਲ ਸਕੀਏ। ਹੋ ਸਕਦਾ ਮੈਂ ਬੋਲਦਿਆਂ ਜਜ਼ਬਾਤੀ ਹੋ ਕੇ ਕੁਛ ਵੱਧ ਘੱਟ ਕਹਿ ਗਿਆ ਹੋਵਾਂ, ਉਹਦੇ ਲਈ ਖਿਮਾ ਦਾ ਜਾਚਕ ਹਾਂ। ਤੇ ਮੈਂ ਬਹੁਤ ਧੰਨਵਾਦੀ ਹਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਜਿਹੜੀ ਕਿ ਪਿਛਲੇ, ਮੈਨੂੰ ਹੁਣ ਯਾਦ ਨਹੀਂ ਵੀ ਕਿੰਨੇ ਸਾਲ ਹੋ ਗਏ ਸਾਨੂੰ ਇੱਥੇ ਮਨਾਉਂਦਿਆਂ ਨੂੰ, 96 ਤੋਂ ਤਾਂ ਮੈਂ ਆ ਰਿਹਾ ਇੱਥੇ, ਤੇ ਉਦੋਂ ਪਹਿਲਾਂ ਤੋਂ ਇਹ ਜਿਹੜਾ ਸ਼ਹੀਦੀ ਸਾਕਾ ਜਿਹੜਾ ਇੱਥੇ ਮਨਾਇਆ ਜਾਂਦਾ। ਇਹਨਾਂ ਸ਼ਹੀਦਾਂ ਦੀਆਂ ਤਸਵੀਰਾਂ ਕਿ ਆ ਜਿਹੜੀਆਂ ਪਿੱਛੇ ਲੱਗੀਆਂ ਹੋਈਆਂ ਇਸ ਫੋਟੋ 'ਚ, ਇਹ ਕੇਂਦਰੀ ਸਿੱਖ ਅਜਾਇਬ ਘਰ 'ਚ ਲੱਗੀਆਂ ਹੋਈਆਂ। ਜਿਹੜੇ ਵੀ ਗੁਰਸਿੱਖ ਮਾਈ ਭਾਈ ਹਰਮੰਦਰ ਸਾਹਿਬ ਜਾਂਦੇ ਆ, ਉੱਥੇ ਇਹਨਾਂ ਸ਼ਹੀਦਾਂ ਦੇ ਦਰਸ਼ਨ ਕਰਦੇ ਆ। ਤੇ ਜਿੰਨੇ ਵੀ ਗੁਰਦੁਆਰਿਆਂ 'ਚ ਇੱਥੇ ਤਸਵੀਰਾਂ ਲੱਗੀਆਂ, ਜਿਹੜੇ ਵੀ ਆਉਂਦੇ ਇਹਨਾਂ ਸ਼ਹੀਦਾਂ ਨੂੰ, ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ ਕਿ 18ਵੀਂ ਸਦੀ ਤੋਂ ਲੈ ਕੇ ਅੱਜ ਤੱਕ, ਉਹਨਾਂ ਸਾਰਿਆਂ ਨੂੰ ਮੇਰਾ ਸਿਜਦਾ। ਤੇ ਵਾਹਿਗੁਰੂ ਮਿਹਰ ਕਰੇ, ਸਾਨੂੰ ਤੇ ਪਰਿਵਾਰ ਨੂੰ ਸਾਬਤ ਕਦਮੀ ਰੱਖੇ, ਅਸੀਂ ਇਸ ਤੇ ਜੋ ਚੱਲ ਰਹੇ ਹਾਂ ਆਪਣੇ ਟੀਚੇ ਤੱਕ ਚੱਲਦੇ ਰਹੀਏ। ਵਾਹਿਗੁਰੂ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।